ਅੱਜ ਦੇ ਇਸ ਸੈਮੀਨਾਰ ਦੇ ਕੀਨੋਟ ਸਪੀਕਰ ਡਾਕਟਰ ਪਰਮਵੀਰ ਸਿੰਘ ਜੀ, ਪ੍ਰੋਫੈਸਰ ਅਤੇ ਮੁਖੀ, ਸਿੱਖ ਵਿਸ਼ਵ ਕੋਸ਼ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਡੀਨ ਅਕਾਦਮਿਕ ਮਾਮਲੇ ਡਾਕਟਰ ਐਸ.ਐਸ. ਬਲਿੰਗ, ਧਰਮ ਅਧਿਐਨ ਵਿਭਾਗ ਦੇ ਸੀਨੀਅਰ ਪ੍ਰੋਫੈਸਰ ਡਾਕਟਰ ਜਸਪਾਲ ਕੌਰ ਕਾਂਗ, ਧਰਮ ਅਧਿਐਨ ਵਿਭਾਗ ਦੇ ਮੁਖੀ ਡਾਕਟਰ ਹਰਦੇਵ ਸਿੰਘ ਜੀ, ਯੂਨੀਵਰਸਿਟੀ ਦੇ ਸੀਨੀਅਰ ਪ੍ਰੋਫੈਸਰ ਸਾਹਿਬਾਨ ਡਾਕਟਰ ਹਰਵਿੰਦਰ ਸਿੰਘ ਭੱਟੀ, ਡਾਕਟਰ ਜਮਸ਼ੀਦ ਅਲੀ ਖਾਨ, ਧਰਮ ਅਧਿਐਨ ਵਿਭਾਗ ਦੇ ਤੇ ਹੋਰ ਵਿਭਾਗਾਂ ਤੋਂ ਸ਼ਮੂਲੀਅਤ ਕਰ ਰਹੇ ਅਧਿਆਪਕ ਸਾਹਿਬਾਨ, ਸਟਾਫ ਮੈਂਬਰਸ ਅਤੇ ਬਾਹਰਲੀਆਂ ਸੰਸਥਾਵਾਂ ਤੋਂ ਆਪਣੇ ਖੋਜ ਪੱਤਰ ਪੇਸ਼ ਕਰਨ ਦੇ ਲਈ ਪਹੁੰਚੇ ਹੋਏ ਅਧਿਆਪਕ ਸਾਹਿਬਾਨ, ਖੋਜਾਰਥੀ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, "ਬਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ।" ਜਿਸ ਤਰ੍ਹਾਂ ਡਾਕਟਰ ਪਰਮਵੀਰ ਸਿੰਘ ਜੀ ਨੇ ਵੀ ਗੱਲ ਕੀਤੀ ਸੀ ਕਿ ਅਸੀਂ ਗੁਰਪੁਰਬ ਕਿਉਂ ਮਨਾਉਂਦੇ ਹਾਂ ਜਾਂ ਜੋਤੀ ਜੋਤ ਪੁਰਬ, ਸ਼ਹਾਦਤ ਦੇ ਦਿਨ ਕਿਉਂ ਮਨਾਉਂਦੇ ਹਾਂ, ਤਾਂ ਕਿ ਅਸੀਂ ਗੁਰੂ ਸਾਹਿਬ ਨੂੰ ਯਾਦ ਕਰ ਸਕੀਏ ਤੇ ਉਹਨਾਂ ਵੱਲੋਂ ਦੱਸੇ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਤਾਂ ਇਸੇ ਹੀ ਪੱਖੋਂ, ਕਿਉਂਕਿ ਸਿੱਖ ਧਰਮ ਦੇ ਵਿੱਚ ਇਹ ਪਰੰਪਰਾ ਰਹੀ ਹੈ ਕਿ ਚਾਹੇ ਉਹ ਪ੍ਰਕਾਸ਼ ਪੁਰਬ ਹੋਵੇ, ਚਾਹੇ ਉਹ ਗੁਰਿਆਈ ਦਾ ਪੁਰਬ ਹੋਵੇ, ਚਾਹੇ ਉਹ ਸ਼ਹਾਦਤ ਦਾ ਪੁਰਬ ਹੋਵੇ, ਚਾਹੇ ਜੋਤੀ ਜੋਤ ਸਮਾਉਣ ਦਾ ਪੁਰਬ ਹੋਵੇ, ਤਾਂ ਅਸੀਂ ਉਸੇ ਉਤਸ਼ਾਹ ਦੇ ਨਾਲ ਉਹ ਸਾਰੇ ਪੁਰਬ ਜਿਹੜੇ ਆ ਮਨਾਉਂਦੇ ਆ ਤੇ ਚੜ੍ਹਦੀ ਕਲਾ ਦੇ ਪ੍ਰਤੀਕ ਮੰਨਦੇ ਸਾਰੇ ਅਸੀਂ ਇਹਨਾਂ ਸਮਾਗਮਾਂ ਨੂੰ, ਇਹਨਾਂ ਦਿਨਾਂ ਪੁਰਬਾਂ ਨੂੰ। ਤਾਂ ਉਸੇ ਲੜੀ ਦੇ ਵਿੱਚ ਅਸੀਂ ਸ੍ਰੀ ਗੁਰੂ ਅਮਰਦਾਸ ਜੀ ਦੇ 450 ਸਾਲਾ ਜੋਤੀ ਜੋਤ ਸਮਾਉਣ ਦੇ ਪੁਰਬ ਨੂੰ ਸਮਰਪਿਤ ਇਸ ਸੈਮੀਨਾਰ ਦਾ ਆਯੋਜਨ ਕੀਤਾ ਹੈ। ਤੇ ਡਾਕਟਰ ਪਰਮਵੀਰ ਸਿੰਘ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੁਰੂ ਅਮਰਦਾਸ ਜੀ ਦੇ ਜੀਵਨ ਤੇ, ਤੇ ਉਹਨਾਂ ਦੇ ਪ੍ਰਕਾਸ਼, ਉਹਨਾਂ ਦੇ ਜੀਵਨ ਤੇ ਉਹਨਾਂ ਦੀ ਬਾਣੀ ਤੇ ਉਹਨਾਂ ਦੇ ਉਪਦੇਸ਼ ਦੇ ਉੱਤੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਹਨ। ਤੇ ਮੇਰੇ ਖਿਆਲ ਦੇ ਵਿੱਚ ਇੱਕ ਬਹੁਤ ਹੀ ਪ੍ਰਬੁੱਧ ਵਿਦਵਾਨ ਹਨ, ਜਿਨ੍ਹਾਂ ਨੇ ਇਸ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਕਾਰਜ ਕਰ ਰਹੇ ਹਨ। ਪਹਿਲਾਂ ਕਾਫੀ ਪੁਸਤਕਾਂ ਇਹਨਾਂ ਨੇ ਲਿਖੀਆਂ ਹਨ ਤੇ ਅਜੇ ਵੀ ਇੱਕ ਜਿਹੜਾ ਕਾਰਜ ਹੈ ਨਿਰੰਤਰ ਜਾਰੀ ਹੈ। ਗੁਰੂ ਅਮਰਦਾਸ ਜੀ, ਜਿਨ੍ਹਾਂ ਨੂੰ ਅਸੀਂ ਆਮ ਤੌਰ ਤੇ ਨਿਮਰਤਾ ਜਾਂ ਸੇਵਾ ਦੇ ਪੁੰਜ ਕਹਿੰਦੇ ਹਾਂ, ਤਾਂ ਉਹਨਾਂ ਦਾ ਪ੍ਰਕਾਸ਼ ਜਿਹੜਾ ਆ ਉਹ 1479 ਸੰਨ ਦੇ ਵਿੱਚ ਹੁੰਦਾ ਆ ਕਿ ਲਗਭਗ ਜੇ ਅਸੀਂ ਕੰਪੇਅਰ ਕਰੀਏ ਤਾਂ ਗੁਰੂ ਨਾਨਕ ਦੇਵ ਜੀ ਤੋਂ 10 ਸਾਲ ਛੋਟੇ ਸਨ, ਪਰ ਉਹਨਾਂ ਦੇ ਲਾਈਫ ਟਾਈਮ ਦੇ ਵਿੱਚ ਕਦੀ ਉਹਨਾਂ ਦਾ ਗੁਰੂ ਨਾਨਕ ਦੇਵ ਜੀ ਨਾਲ ਮਿਲਾਪ ਨਹੀਂ ਹੋਇਆ। ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਆਮ ਤੌਰ ਤੇ ਅਸੀਂ ਉਮਰ ਨੂੰ, ਡੀਨ ਸਾਹਿਬ ਨੇ ਗੱਲ ਕੀਤੀ ਸੀ, ਡਾਕਟਰ ਪਰਮਵੀਰ ਨੇ ਵੀ ਗੱਲ ਕੀਤੀ ਸੀ ਕਿ 62 ਸਾਲ ਦੀ ਉਮਰ ਦੇ ਵਿੱਚ ਉਹ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਦੇ ਵਿੱਚ ਆਉਂਦੇ ਆ। ਤਾਂ ਆਮ ਤੌਰ ਤੇ ਅਸੀਂ ਜੇ ਆਮ ਮਨੁੱਖ ਦੀ ਗੱਲ ਕਰਦੇ ਹਾਂ ਤਾਂ ਬਾਣੀ 'ਚੋਂ ਹਵਾਲੇ ਵੀ ਦਿੱਤੇ ਸੀ ਡਾਕਟਰ ਪਰਮਵੀਰ ਸਿੰਘ ਜੀ ਨੇ ਕਿ ਆਮ ਅਸੀਂ ਕਹਿੰਦੇ ਕਿ ਜਦੋਂ 70 ਸਾਲ ਦੀ ਉਮਰ ਹੋ ਜਾਏ ਤਾਂ ਕਹਿੰਦੇ ਅਸੀਂ ਬੰਦਾ ਸੱਤਰਿਆ ਬਹੱਤਰਿਆ ਗਿਆ, ਤੇ ਉਹ ਮਤਲਬ ਸਮਝ ਜਿਹੜੀ ਆ ਉਹ ਕੰਮ ਕਰਨੋਂ ਹਟ ਜਾਂਦੀ ਆ ਆਮ ਮਨੁੱਖ ਦੀ, ਤਾਂ ਉਹ ਕੋਈ ਉਸ ਤਰ੍ਹਾਂ ਦੀ ਜਿਹੜੀ ਨਵਾਂ ਜਿਹੜਾ ਕਾਰਜ ਆ, ਸਿਰਜਣਾਤਮਕ ਕਾਰਜ ਜਿਹੜਾ ਨਹੀਂ ਕਰ ਸਕਦਾ। ਪਰ ਗੁਰੂ ਸਾਹਿਬ ਅਸੀਂ ਕਹਿੰਦੇ ਕਿ ਪ੍ਰਮਾਤਮਾ ਦੀ ਜੋਤ ਹੈ, ਤਾਂ ਉਹ ਇੱਕ ਵੱਖਰੀ ਹਸਤੀ ਹਨ ਗੁਰੂ ਸਾਹਿਬ। ਤਾਂ ਉਹਨਾਂ ਨੂੰ ਗੁਰਤਾ ਗੱਦੀ ਦੀ ਜਿਹੜੀ ਪ੍ਰਾਪਤੀ ਆ ਉਹ 73 ਸਾਲ ਦੀ ਉਮਰ 'ਚ ਹੁੰਦੀ ਆ। ਤਾਂ ਅਗਲੇ 22 ਸਾਲ ਦੇ ਵਿੱਚ ਜਿਹੜੇ 95 ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ ਸਮਾਉਂਦੇ ਆ, ਤਾਂ ਉਹ 22 ਸਾਲ ਦੇ ਵਿੱਚ ਜਿਹੜਾ ਐਸੀ ਬਾਣੀ ਰਚਨਾ ਕਰਦੀ ਆ ਜਿਹੜੀ ਸਾਡੀ ਜੀਵਨ ਦੇ ਵਿੱਚ ਬਹੁਤ ਨੇੜੇ ਹੈ, ਜਿਹਨੂੰ ਅਸੀਂ ਬਹੁਤ ਹੀ ਸਰਲਤਾ ਦੇ ਨਾਲ ਸਮਝ ਸਕਦੇ ਹਾਂ। ਤੇ ਗੁਰੂ ਅਮਰਦਾਸ ਜੀ ਦਾ ਜਿਸ ਤਰ੍ਹਾਂ ਅਸੀਂ ਜ਼ਿਕਰ ਕਰਦੇ ਹਾਂ ਤਾਂ ਲਗਭਗ 42 ਸਾਲ ਦੀ ਉਮਰ ਦੇ ਵਿੱਚ 1521 ਤੋਂ ਲੈ ਕੇ ਉਹਨਾਂ ਨੇ 1541 ਤੱਕ ਲਗਭਗ 21 ਸਾਲ ਦਾ ਸਮਾਂ ਜਿਹੜਾ ਆ ਉਹ ਵੈਸ਼ਨਵ ਭਗਤੀ ਦੇ ਵਿੱਚ ਗੁਜ਼ਾਰਿਆ। ਉਹ ਹਰਿਦੁਆਰ ਤੀਰਥ ਇਸ਼ਨਾਨ ਲਈ ਜਾਂਦੇ ਸੀ, ਕਿਉਂਕਿ ਹਿੰਦੂ ਪਰੰਪਰਾ ਦੇ ਵਿੱਚ ਤੀਰਥ ਜਿਹੜੇ ਇਸ਼ਨਾਨ ਆ, ਗੰਗਾ ਦੇ ਇਸ਼ਨਾਨ ਦਾ ਬਹੁਤ ਮਹੱਤਵ ਸੀ। ਪਰ ਇੱਕ ਵਾਰ ਜੋ ਸਾਖੀ ਦੱਸਦੀਆਂ ਹਨ ਸਾਖੀਆਂ ਕਿ ਇੱਕ ਵਾਰ ਜਦੋਂ ਵਾਪਸ ਆਉਂਦੇ ਤਾਂ ਕੋਈ ਵੈਸ਼ਨਵ ਸਾਧ ਜਿਹੜਾ ਆ ਉਹਦੀ ਸੰਗਤ ਕਰਦੇ ਆ, ਤਾਂ ਉਹ ਉਹਨਾਂ ਦੇ ਨਾਲ ਉਹਨਾਂ ਦੀ ਵਿਚਾਰਾਂ ਤੋਂ ਗੁਰੂ ਅਮਰਦਾਸ ਜੀ ਇੰਨਾ ਪ੍ਰਭਾਵਿਤ ਹੁੰਦਾ ਆ ਕਿ ਉਹ ਵੈਸ਼ਨਵ ਸਾਧੂ ਜਿਹੜਾ ਆ ਉਹਨਾਂ ਦੇ ਨਾਲ ਬਾਸਰਕੇ ਪਿੰਡ ਹੀ ਆ ਜਾਂਦਾ ਆ। ਤਾਂ ਬਾਸਰਕੇ ਪਿੰਡ ਜਦੋਂ ਆ ਕੇ ਸੇਵਾ ਕਰਦੇ ਆ ਤਾਂ ਉਹ ਸਹਿਜ ਸੁਭਾਈ ਵੈਸ਼ਨਵ ਸਾਧੂ ਪੁੱਛ ਲੈਂਦਾ ਹੈ ਕਿ ਤੁਹਾਡਾ ਗੁਰੂ ਕੌਣ ਹੈ? ਤਾਂ ਗੁਰੂ ਅਮਰਦਾਸ ਜੀ ਕਹਿੰਦੇ ਕਿ ਅਜੇ ਮੈਂ ਗੁਰੂ ਨਹੀਂ ਧਾਰਿਆ ਕੋਈ ਵੀ, ਤੇ ਮੈਂ ਅਜੇ ਵਿਚਾਰ ਕਰ ਰਿਹਾ ਹਾਂ। ਤਾਂ ਉਹ ਵੈਸ਼ਨਵ ਸਾਧ ਜਿਹੜਾ ਹੈ ਉਹ ਕਹਿੰਦਾ ਹੈ ਕਿ ਮੈਂ ਤਾਂ ਨਿਗੁਰੇ ਦੀ ਸੰਗਤ ਕਰਕੇ ਆਪਣਾ ਜਿਹੜਾ ਸਮਾਂ ਬਰਬਾਦ ਕੀਤਾ ਹੈ। ਤਾਂ ਉਹ ਜਿਹੜੇ ਬੋਲ ਆ ਵੈਸ਼ਨਵ ਸਾਧ ਦੇ ਗੁਰੂ ਅਮਰਦਾਸ ਜੀ ਨੂੰ ਟੁੰਬਦੇ ਆ। ਤਾਂ ਉਹ ਤੋਂ ਬਾਅਦ ਹੀ ਜਿਹੜਾ ਆ ਉਹਨਾਂ ਦਾ ਜਿਹੜਾ ਇਹ ਸੇਵਾ ਦਾ ਸਫ਼ਰ ਆ ਜਾਂ ਗੁਰਮਤਿ ਦਾ ਸਫ਼ਰ ਆ ਸ਼ੁਰੂ ਹੁੰਦਾ ਹੈ। ਤੇ ਕਿਉਂਕਿ ਗੁਰੂ ਅੰਗਦ ਦੇਵ ਜੀ ਦੀ ਬੇਟੀ ਬੀਬੀ ਅਮਰੋ ਉਹ ਇਹਨਾਂ ਦੇ ਗੁਰੂ ਅਮਰਦਾਸ ਜੀ ਦੇ ਭਤੀਜੇ ਨੂੰ ਵਿਆਹੀ ਹੋਈ ਸੀ। ਤਾਂ ਇੱਕ ਦਿਨ ਜਦੋਂ ਬਾਣੀ ਪੜ੍ਹਦੀ ਹੈ, ਕਿਉਂਕਿ ਮਨ ਬੇਬਲ ਹੋ ਗਿਆ ਸੀਗਾ ਜਦੋਂ ਵੈਸ਼ਨਵ ਭਗਤ ਨੇ ਤਾਨਾ ਮਾਰਿਆ, ਤਾਂ ਉਸ ਵੇਲੇ ਫਿਰ ਉਹ ਬਾਣੀ ਪੜ੍ਹਦੀ ਨੂੰ ਸੁਣਦੇ ਆ ਬੀਬੀ ਅਮਰੋ ਨੂੰ, ਤਾਂ ਗੁਰੂ ਅੰਗਦ ਦੇਵ ਜੀ ਪਾਸ ਜਾਣ ਦੀ ਇੱਛਾ ਪ੍ਰਗਟ ਕਰਦੇ ਆ। ਆਮ ਤੌਰ ਤੇ ਜੇ ਅਸੀਂ ਗੱਲ ਕਰੀਏ ਤਾਂ ਗੁਰੂ ਅਮਰਦਾਸ ਜੀ ਦੇ ਗੁਰੂ ਅੰਗਦ ਦੇਵ ਜੀ ਕੁੜਮ ਲੱਗਦੇ ਸਨ, ਮੁੰਡੇ ਵਾਲੇ ਪਾਸਿਓਂ ਸਨ। ਤਾਂ ਉਸ ਤਰ੍ਹਾਂ ਜਿਸ ਤਰ੍ਹਾਂ ਆਪਣੀ ਇੱਥੇ ਹੈ ਦੁਨਿਆਵੀ ਦ੍ਰਿਸ਼ਟੀ ਸਾਡੀ, ਆਮ ਸਾਡੀ ਸੰਸਕ੍ਰਿਤੀ ਹੈ, ਉਹ ਕਹਿੰਦੀ ਹੈ ਕਿ ਮੁੰਡੇ ਵਾਲੇ ਜਿਹੜੇ ਆ ਉੱਚੇ ਹੁੰਦੇ ਆ। ਤੇ ਘਰੋਂ ਵੀ ਜੇ ਆਪਾਂ ਗੁਜ਼ਾਰੇ ਦੀ ਗੱਲ ਕਰੀਏ, ਗੁਰੂ ਅਮਰਦਾਸ ਜੀ ਦਾ ਗੁਜ਼ਾਰਾ ਬਹੁਤ ਵਧੀਆ ਸੀ ਪਰਿਵਾਰ ਦਾ, ਖੇਤੀ ਦਾ ਕੰਮ ਸੀ, ਵਪਾਰ ਦਾ ਕੰਮ ਸੀ, ਪਰ ਉਹਦੇ ਬਾਵਜੂਦ ਜਿਹੜੀ ਹੈ ਬਿਰਤੀ ਧਰਮ ਵਾਲੇ ਪਾਸੇ ਸੀ। ਸੋ ਉਹ ਜਿਹੜੀਆਂ ਦੋ ਵੱਡੀਆਂ ਰੁਕਾਵਟਾਂ ਸੀ ਕਿ ਘਰ ਦਾ ਗੁਜ਼ਾਰਾ ਚੰਗਾ ਸੀ ਤੇ ਦੂਜਾ ਕਿ ਉਹ ਕੁੜਮਾਚਾਰੀ ਦੇ ਵਿੱਚ ਮੁੰਡੇ ਵਾਲੇ ਪਾਸਿਓਂ ਸਨ ਤੇ ਦੁਨਿਆਵੀ ਦ੍ਰਿਸ਼ਟੀ ਦੇ ਵਿੱਚ ਉਹ ਵੱਡੀ ਜਗ੍ਹਾ ਤੇ ਸਨ। ਤਾਂ ਇਹ ਦੋ ਚੀਜ਼ਾਂ ਨੇ ਜਿਹੜੀਆਂ ਗੁਰੂ ਅਮਰਦਾਸ ਜੀ ਦੇ ਕਿਤੇ ਵੀ ਰਸਤੇ ਦੇ ਵਿੱਚ ਰੁਕਾਵਟ ਨਹੀਂ ਆਉਣ ਦਿੱਤੀ ਕਿ ਉਹ ਗੁਰੂ ਅੰਗਦ ਦੇਵ ਜੀ ਦੀ ਸੇਵਾ ਨਾ ਕਰਨ। ਜਦੋਂ ਪਹਿਲੀ ਵਾਰ ਮਿਲਾਪ ਹੁੰਦਾ ਆ, ਜੋ ਸਾਖੀਆਂ 'ਚ ਪੜ੍ਹਦੇ ਹਾਂ ਅਸੀਂ, ਤਾਂ ਗੁਰੂ ਅੰਗਦ ਦੇਵ ਜੀ ਉੱਠ ਕੇ ਖੜ੍ਹੇ ਹੁੰਦੇ ਆ ਕਿ ਉਹਨਾਂ ਨੂੰ ਕਲਾਵੇ ਵਿੱਚ ਲਿਆ ਜਾਵੇ। ਆਮ ਤੌਰ ਤੇ ਮਿਲਦੇ ਆ ਕਿ ਕੁੜਮ ਮਿਲਦੇ ਆ, ਪਰ ਗੁਰੂ ਅਮਰਦਾਸ ਜੀ ਉਹਨਾਂ ਦੀ ਨਿਮਰਤਾ ਇੰਨੀ ਹੈ ਕਿ ਉਹ ਚਰਨਾਂ ਦੇ ਵਿੱਚ ਢਹਿ ਪੈਂਦੇ ਆ। ਤਾਂ ਉੱਥੋਂ ਹੀ ਜਿਹੜਾ ਅਸਲੀ ਜਿਹੜਾ ਗੁਰਮਤਿ ਦਾ ਸਫ਼ਰ ਆ ਗੁਰੂ ਅਮਰਦਾਸ ਜੀ ਦਾ ਸ਼ੁਰੂ ਹੁੰਦਾ ਹੈ। ਤੇ ਜਿਸ ਤਰ੍ਹਾਂ ਗੱਲ ਕਰ ਰਹੇ ਸੀ ਡੀਨ ਸਾਹਿਬ ਵੀ ਕਿ 12 ਸਾਲ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਉਹਨਾਂ ਨੇ ਸਵੇਰੇ ਬਿਆਸ ਦਰਿਆ ਤੇ ਜਾਣਾ, ਲਗਭਗ 3 ਕੋਹ ਦਾ ਪੈਂਡਾ ਸੀ ਉੱਥੋਂ ਖਡੂਰ ਸਾਹਿਬ ਤੋਂ। ਤਾਂ 12 ਸਾਲ ਲਗਾਤਾਰ ਰਾਤ ਨੂੰ, ਅੱਧੀ ਰਾਤ ਨੂੰ ਚਲੇ ਜਾਣਾ, ਆਪ ਇਸ਼ਨਾਨ ਕਰਨਾ ਤੇ ਤਾਜ਼ੇ ਜਲ ਦੀ ਗਾਗਰ ਬਿਆਸ ਦਰਿਆ ਤੋਂ ਭਰ ਕੇ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ ਲੈ ਕੇ ਆਉਣੀ। ਤਾਂ ਉੱਥੇ ਹੀ ਇੱਕ ਸਾਖੀ ਪ੍ਰਚਲਿਤ ਹੈ ਕਿ ਚਾਹੇ ਮੀਂਹ ਜਾਵੇ, ਹਨੇਰੀ ਜਾਵੇ, ਸਰਦੀ ਆ, ਗਰਮੀ ਆ, ਬਾਰਿਸ਼ ਆ, ਝੱਖੜ ਆ, ਉਹਨਾਂ ਨੇ ਕਦੀ ਵੀ ਆਪਣੇ ਨੇਮ ਦੇ ਵਿੱਚ ਵਿਘਨ ਨਹੀਂ ਪੈਣ ਦਿੱਤਾ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ 62 ਸਾਲ ਦੀ ਉਮਰ ਦੇ ਵਿੱਚ ਜਿਹੜਾ ਸਰੀਰਕ ਬਲ ਜਿਹੜਾ ਘਟਣ ਲੱਗ ਪੈਂਦਾ ਆ, ਤੇ ਆਮ ਤੌਰ ਤੇ ਅਸੀਂ ਜਿਹੜੀ ਇੱਕ ਇੰਨੀ ਭਾਰੀ ਗਾਗਰ ਆ, ਉਹਨੂੰ ਚੁੱਕਣਾ ਜਿਹੜਾ ਔਖਾ ਲੱਗਦਾ ਆ। ਤਾਂ ਉਹ ਆਮ ਜਿਹੜਾ ਪ੍ਰਚਲਿਤ ਸਾਖੀਆਂ ਦੇ ਵਿੱਚ ਹੈ ਕਿ ਗੁਰੂ ਅਮਰਦਾਸ ਜੀ ਡੂੰਘੀ ਜਗ੍ਹਾ ਚਲੇ ਜਾਂਦੇ ਸੀ ਤਾਂ ਕਿ ਆਰਾਮ ਦੇ ਨਾਲ ਜਿਹੜਾ ਕੋਈ ਪਾਣੀ ਦੇ ਉੱਪਰ ਗਾਗਰ ਦਾ ਜਿਹੜਾ ਭਾਰ ਘਟ ਜਾਂਦਾ ਸੀ ਤੇ ਆਪਣੇ ਸਿਰ ਤੇ ਗਾਗਰ ਰੱਖ ਲੈਂਦੇ ਸੀ। ਤੇ ਸਫ਼ਰ ਲੰਬਾ ਸੀ ਤੇ ਰਸਤੇ ਦੇ ਵਿੱਚ ਉਹਨਾਂ ਨੇ ਥੜਾ ਬਣਾ ਲਿਆ ਤਾਂ ਕਿ ਜਿੱਥੇ ਆ ਕੇ ਉਹ ਥੋੜ੍ਹੀ ਦੇਰ ਗਾਗਰ ਰੱਖ ਕੇ ਆਰਾਮ ਕਰ ਸਕਣ। ਤਾਂ ਉੱਥੇ ਅੱਜ ਗੁਰਦੁਆਰਾ ਦਮਦਮਾ ਸਾਹਿਬ ਬਣਿਆ ਹੋਇਆ ਹੈ। ਤਾਂ ਇਹ ਜਿਹੜਾ ਨੇਮ 12 ਸਾਲ ਚੱਲਦਾ ਰਿਹਾ, ਤਾਂ ਉਹਦੇ ਵਿੱਚ ਇੱਕ ਸਾਖੀ ਪ੍ਰਚਲਿਤ ਹੈ ਜੁਲਾਹੀ ਬਾਰੇ ਕਿ ਰਾਤ ਨੂੰ ਬਹੁਤ ਜ਼ਿਆਦਾ ਸਰਦੀ ਸੀ ਤੇ ਮੀਂਹ ਝੱਖੜ ਸੀਗਾ ਤੇ ਖੱਡੀ ਵਾਸਤੇ ਕਿੱਲੀਆਂ ਕਰਦੇ ਸੀ ਜੁਲਾਹੇ, ਤਾਂ ਜੁਲਾਹੇ ਦੀ ਜਿਹੜੀ ਖੱਡੀ ਦੀ ਕਿੱਲੀ ਦੇ ਵਿੱਚ ਜਾ ਕੇ ਉਹਨਾਂ ਦਾ ਪੈਰ ਅੜਦਾ ਆ। ਪਰ ਦੇਖੋ ਕਿ ਉਹਨਾਂ ਨੇ ਆਪ ਡਿੱਗ ਪਏ ਪਰ ਗਾਗਰ ਨੂੰ ਉਹਨਾਂ ਨੇ ਡਿੱਗਣ ਨਹੀਂ ਦਿੱਤਾ, ਪਾਣੀ ਬਚਾ ਲਿਆ ਗਾਗਰ ਦਾ। ਸੋ ਇੰਨੀ ਮਤਲਬ ਉਹਨਾਂ ਦੀ ਕਮਿਟਮੈਂਟ ਸੀ ਗੁਰੂ ਸਾਹਿਬ ਨਾਲ ਕਿ ਟਾਈਮ ਤੇ ਜਾ ਕੇ ਇਸ਼ਨਾਨ ਕਰਾਉਣਾ ਆ। ਤਾਂ ਜਦੋਂ ਖੜਾਕ ਹੁੰਦਾ ਆ ਤਾਂ ਜੁਲਾਹਾ ਪੁੱਛਦਾ ਆ ਆਪਣੀ ਪਤਨੀ ਨੂੰ, ਜੁਲਾਹੀ ਨੂੰ, ਕਿ ਇਹ ਕੀ ਖੜਾਕ ਕਾਹਦਾ ਹੋਇਆ? ਉਹ ਕਹਿੰਦੀ, ਅਮਰੂ ਨਿਥਾਵਾ ਹੋਣਾ ਆ ਰਾਤ ਨੂੰ, ਜਿਹਨੂੰ ਚੈਨ ਨਹੀਂ ਆਉਂਦੀ। ਤਾਂ ਕਿਉਂਕਿ ਆਮ ਲੋਕ ਤੌਰ ਤੇ ਲੋਕ ਤਾਨੇ ਮਾਰਦੇ ਸੀ ਵੀ ਅੱਧੀ ਰਾਤ ਨੂੰ ਜਾ ਕੇ ਤੁਰੇ ਫਿਰਦੇ ਰਹਿੰਦੇ ਆ, ਗਾਗਰ ਤੇ ਪਾਣੀ ਲੈ ਕੇ ਆਉਂਦੇ ਆ। ਤਾਂ ਇਹ ਗੱਲ ਜਦੋਂ ਗੁਰੂ ਅੰਗਦ ਦੇਵ ਜੀ ਕੋਲ ਪਹੁੰਚਦੀ ਆ ਤਾਂ ਉਹ ਕਹਿੰਦੇ ਵੀ ਇਹ ਨਿਥਾਵੇ ਨਹੀਂ ਹੈ, ਤਾਂ ਇਹ ਤਾਂ ਲੋਕਾਂ ਲਈ ਥਾਹ ਬਣ ਗਏ। ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਨਿਤਾਣਿਆਂ ਦੇ ਤਾਣ, ਨਿਮਾਣਿਆਂ ਦੇ ਮਾਣ, ਨਿਧਰਿਆਂ ਦੀ ਧਿਰ। ਅਸੀਂ ਬਹੁਤ ਸਾਰੇ ਜਿਹੜੇ ਉਹਨਾਂ ਨੂੰ ਵਿਸ਼ਲੇਸ਼ਣ ਗੁਰੂ ਅੰਗਦ ਦੇਵ ਜੀ ਨੇ ਬਖਸ਼ਿਸ਼ ਕੀਤੇ ਤੇ ਉਹ ਅਸੀਂ ਅੱਜ ਉਹਨਾਂ ਨੂੰ ਉਹਨਾਂ ਵਿਸ਼ੇਸ਼ਣਾਂ ਦੇ ਨਾਲ ਹੀ ਯਾਦ ਕਰਦੇ ਹਾਂ। ਤਾਂ ਜਦੋਂ ਗੁਰਗੱਦੀ ਦੀ ਬਖਸ਼ਿਸ਼ ਹੁੰਦੀ ਹੈ ਤਾਂ ਗੁਰੂ ਅਮਰਦਾਸ ਜੀ ਦੀ ਉਮਰ ਲਗਭਗ 73 ਸਾਲ ਦੀ ਸੀ। ਤਾਂ ਗੋਇੰਦਵਾਲ ਸਾਹਿਬ ਦੇ ਵਸਾਉਣ ਬਾਰੇ ਡਾਕਟਰ ਪਰਮਵੀਰ ਸਿੰਘ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਗੋਇੰਦਵਾਲ ਸਾਹਿਬ ਵਸਾਇਆ ਔਰ ਜੀ ਜਾਨ ਲਾ ਕੇ ਉਹਨਾਂ ਨੇ ਉਸ ਨਗਰ ਨੂੰ ਵਸਾਇਆ ਕਿ ਉਸ ਵੇਲੇ ਲੱਕੜ ਦੀ ਘਾਟ ਪੈ ਗਈ, ਤਾਂ ਲੱਕੜ ਦੀ ਘਾਟ ਪੂਰੀ ਕਰਨ ਦੇ ਲਈ ਉਹਨਾਂ ਨੇ ਆਪਣੇ ਭਤੀਜੇ ਸਾਵਣ ਮੱਲ ਨੂੰ ਕਾਂਗੜੇ ਭੇਜਿਆ ਤੇ ਉੱਥੇ ਹਰੀਪੁਰ ਦਾ ਰਾਜਾ ਆ, ਉਹਦੇ ਨਾਲ ਗੱਲ ਕੀਤੀ ਉਹਨਾਂ ਨੇ ਜਾ ਕੇ। ਤਾਂ ਉਹ ਸਾਵਣ ਮੱਲ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਇਆ ਰਾਜਾ ਹਰੀ, ਜਿਹੜਾ ਹਰੀਪੁਰ ਦਾ ਰਾਜਾ ਸੀ। ਤਾਂ ਉਹ ਕਹਿੰਦਾ ਵੀ ਜਿਨ੍ਹਾਂ ਗੁਰੂਆਂ ਦੇ ਸਿੱਖ ਇੰਨੇ ਪ੍ਰਭਾਵਸ਼ਾਲੀ ਆ, ਤਾਂ ਉਹ ਜਿਹੜੇ ਉਹਨਾਂ ਦੇ ਗੁਰੂ ਆ, ਉਹ ਕੈਸੇ ਹੋਣਗੇ? ਤਾਂ ਉਹਨੇ ਆਪ ਇੱਛਾ ਪ੍ਰਗਟ ਕੀਤੀ ਕਿ ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਆ। ਤੇ ਸਾਰੀ ਇਮਾਰਤੀ ਲੱਕੜ ਜਿਹੜੀ ਗੋਇੰਦਵਾਲ ਦੇ ਨਿਰਮਾਣ ਦੇ ਵਿੱਚ ਵਰਤੋਂ 'ਚ ਆਈ, ਤਾਂ ਉਹ ਸਾਰੀ ਲੱਕੜੀ ਉੱਥੋਂ ਹਰੀਪੁਰ ਦੇ ਰਾਜੇ ਨੇ ਭੇਜੀ, ਪਲੱਸ ਉਹ ਆਪਣੀ ਫੈਮਿਲੀ ਦੇ ਨਾਲ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਆਇਆ।
ਤੇ ਉਸ ਵੇਲੇ ਇੱਕ ਵੱਡੀ ਸਮੱਸਿਆ ਸੀ ਪਾਣੀ ਦੀ। ਅਸੀਂ ਜਦੋਂ ਗੁਰ ਇਤਿਹਾਸ ਪੜ੍ਹਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਨੇ, ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਜਾਂ ਬਾਕੀ ਗੁਰੂ ਸਾਹਿਬਾਨ ਨੇ ਵੀ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਕਾਫੀ ਐਫਰਟ ਕੀਤੇ, ਕਿਉਂਕਿ ਜਿਹੜਾ ਪ੍ਰਕਾਸ਼ ਸਥਾਨ ਹੈ ਗੁਰੂ ਅਮਰਦਾਸ ਜੀ ਦਾ ਬਾਸਰਕੇ, ਉਹ ਛੇਹਰਟਾ, ਆਮ ਤੋਂ ਅਸੀਂ ਛੇਹਰਟਾ ਕਹਿੰਦੇ ਆ, ਪਰ ਅਸਲ ਵਿੱਚ ਉਹਦਾ ਨਾਂ ਜਿਹੜਾ ਛੇਹਰਟਾ ਆ। ਤੇ ਉਹ ਪਾਣੀ ਦੀ ਕਿੱਲਤ ਬਹੁਤ ਸੀ, ਤਾਂ ਗੁਰੂ ਅਰਜਨ ਦੇਵ ਜੀ ਨੇ ਉਸ ਟਾਈਮ ਦੇ ਉੱਤੇ ਹਲਟ, ਹਲਟ ਕਹਿੰਦੇ ਸੀ ਆਮ ਪੰਜਾਬੀ ਦੇ ਵਿੱਚ, ਹਲਟ ਹੈ ਅਸਲ ਲਫ਼ਜ਼ ਜਿਹੜਾ ਆ, ਉਹਦਾ ਵਿਗੜਿਆ ਰੂਪ ਜਿਹੜਾ ਹਲਟ ਹੋ ਗਿਆ ਕਿ ਟਿੰਡਾਂ ਦੇ ਨਾਲ ਪਾਣੀ ਨਿਕਲਦਾ ਸੀ। ਤਾਂ ਉਹ ਪਾਣੀ ਦੀ ਕਿੱਲਤ ਬਹੁਤ ਸੀ, ਕਾਲ ਪੈ ਗਿਆ ਸੀ, ਤਾਂ ਗੁਰੂ ਅਰਜਨ ਦੇਵ ਜੀ ਨੇ ਖੂਹ ਲਵਾਇਆ। ਤਾਂ ਇਹ ਪ੍ਰੋਬਲਮ ਇਹ ਆਉਂਦੀ ਸੀ ਕਿ ਇੱਕ ਖੂਹ ਨੂੰ ਲਾਉਣ ਦੇ ਲਈ ਬਹੁਤ ਜ਼ਿਆਦਾ ਲੰਬਾ ਟਾਈਮ ਲੱਗਦਾ ਸੀ। ਖੂਹ ਦੀ ਖੁਦਾਈ ਕਰਨੀ, ਫਿਰ ਉਹਨੂੰ ਪੱਕਾ ਕਰਨਾ ਤੇ ਉਹ ਸਾਰਾ ਅਰੇਂਜਮੈਂਟ ਕਰਨਾ, ਕਈ ਕਈ ਮਹੀਨੇ ਲੱਗ ਜਾਂਦੇ ਸੀ ਉਸ ਕੰਮ ਦੇ ਵਿੱਚ। ਤੇ ਪਾਣੀ ਦੀ ਕਿੱਲਤ ਨੂੰ ਇਮੀਡੀਏਟਲੀ ਪੂਰਾ ਕਰਨ ਦੇ ਲਈ ਗੁਰੂ ਸਾਹਿਬ ਦੇ ਫੁਰਨਾ ਆਇਆ ਕਿ ਇੱਕ ਤੋਂ ਵੱਧ ਜਿਹੜੇ ਟਿੰਡਾਂ ਆ, ਉਹਦੇ ਵਿੱਚ ਚੇਨ ਜਿਹੜੀਆਂ ਮਾਲ ਆ ਉਹਦੀ ਟਿੰਡਾਂ ਦੀ, ਉਹ ਪਾਤੀ ਜਾਵੇ, ਤਾਂ ਕਿ ਜੇ ਦੋ ਚੇਨਸ ਪੈ ਗਈਆਂ ਟਿੰਡਾਂ ਦੀਆਂ ਤਾਂ ਲਗਭਗ ਡਬਲ ਪਾਣੀ ਆ ਗਿਆ। ਤਾਂ ਇਸ ਤਰ੍ਹਾਂ ਹੀ ਛੇਹਰਟਾ ਜਿਹੜਾ ਆ, ਉੱਥੇ ਛੇਹਰਟਾ ਹੈ ਬੇਸਿਕਲੀ, ਉੱਥੇ ਉਹਨਾਂ ਨੇ ਛੇ ਚੇਨ ਉਹਦੀਆਂ ਪਾਈਆਂ ਤਾਂ ਕਿ ਛੇ ਖੂਹਾਂ ਦਾ ਕੰਮ ਇੱਕੋ ਖੂਹ ਕਰੀ ਜਾਵੇ ਤੇ ਜਿਹੜੀ ਪਾਣੀ ਦੀ ਕਿੱਲਤ ਆ ਉਹ ਪੂਰੀ ਹੋਵੇ। ਤਾਂ ਇਸ ਤਰ੍ਹਾਂ ਹੀ ਗੋਇੰਦਵਾਲ ਸਾਹਿਬ ਦੇ ਕੋਲ ਵੀ ਇੱਕ ਖੂਹ ਸੀ, ਤਾਂ ਉੱਥੇ ਸਾਂਝਾ ਪਾਣੀ ਭਰਦੇ ਸੀ। ਤੇ ਆਮ ਅਸੀਂ ਗੁਰੂ ਅਰਜਨ ਦੇਵ ਜੀ ਵੇਲੇ ਵੀ ਪੜ੍ਹਦੇ ਹਾਂ ਕਿ ਸਖੀ ਸਰਵਰ ਦਾ ਬਹੁਤ ਰਸੂਖ ਸੀ, ਉਸ ਟਾਈਮ ਦੇ ਉੱਤੇ ਵੀ ਸਖੀ ਸਰਵਰ ਦਾ ਰਸੂਖ ਸੀ। ਤਾਂ ਜਦੋਂ ਲੰਗਰ ਲਈ ਪਾਣੀ ਲੈਣ ਜਾਂਦੇ ਸੀ ਸੇਵਕ, ਤਾਂ ਉੱਥੇ ਜਿਹੜੇ ਰੋੜੇ ਖੱਤਰੀ ਸੀਗੇ, ਉਹ ਸਖੀ ਸਰਵਰ ਦੇ ਚੇਲੇ ਬਣ ਗਏ ਸੀ। ਉਹਨਾਂ ਨੂੰ ਆਮ ਉਹਨਾਂ ਨੇ ਆਪਣੇ ਨੂੰ ਖੋਜੇ ਕਹਿੰਦੇ ਸੀ। ਤਾਂ ਉਹਨਾਂ ਨੇ ਜਿਹੜੇ ਇੱਕ ਤਾਂ ਜਾਤ ਦੇ ਤੇ ਖੱਤਰੀ ਜਿਹੜੇ ਸੀਗੇ, ਉਹ ਬੜੇ ਪਰੇਸ਼ਾਨ ਸੀ ਕਿ ਇੱਕੋ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕਾਇਆ ਜਾਂਦਾ ਆ। ਤਾਂ ਉਹ ਕਹਿੰਦੇ ਸੀ ਜੋ ਸ਼ਸਤਰ ਮਾਲਾ ਦੇ ਵਿੱਚ ਸਾਡੇ ਉਹ ਵਰਨ ਵੰਡ ਆ, ਉਹਨੂੰ ਖਤਮ ਕਰੀ ਜਾ ਰਹੇ ਗੁਰੂ ਸਾਹਿਬ। ਤਾਂ ਬੜੀ ਉਹਨਾਂ ਦੇ ਮਨ ਦੇ ਵਿੱਚ ਰੰਜਿਸ਼ ਸੀ। ਸੋ ਉਹਨਾਂ ਨੇ ਖੋਜਿਆਂ ਨੂੰ ਚੁੱਕਿਆ ਕਿ ਸਖੀ ਸਰਵਰ ਦੇ ਜਿਹੜੇ ਚੇਲੇ ਆ, ਉਹ ਵੀ ਸਿੱਖ ਬਣੀ ਜਾ ਰਹੇ ਆ। ਤਾਂ ਉਹਨਾਂ ਨੇ ਜਿਹੜੇ ਘੜੇ ਸੀ ਕੱਚੇ, ਉਹਨਾਂ ਦੇ ਵਿੱਚ ਇੱਟਾਂ ਮਾਰਨੇ ਸ਼ੁਰੂ ਕਰਤੀਆਂ, ਇੱਟਾਂ ਮਾਰ ਕੇ ਘੜੇ ਤੋੜ ਦੇਣੇ। ਤਾਂ ਸਿੱਖਾਂ ਨੇ ਕਿਹਾ ਕਿ ਅਸੀਂ ਇਹਨਾਂ ਨਾਲ ਲੜਾਈ ਝਗੜਾ ਕਰਦੇ ਹਾਂ, ਪਰ ਗੁਰੂ ਸਾਹਿਬ ਦੇ ਵਿੱਚ ਨਿਮਰਤਾ ਇੰਨੀ ਸੀ, ਉਹ ਕਹਿੰਦੇ ਅਸੀਂ ਨਹੀਂ ਕਰਨਾ। ਉਹਨਾਂ ਨੇ ਘੜਿਆਂ ਨੂੰ ਰਿਪਲੇਸ ਕਰਤਾ ਗਾਗਰਾਂ ਦੇ ਨਾਲ, ਤਾਂ ਕਿ ਕੋਈ ਰੋੜਾ ਮਾਰੇ ਤਾਂ ਉਹ ਗਾਗਰ ਜਿਹੜੀ ਟੁੱਟੇਗੀ ਨਹੀਂ। ਤਾਂ ਇਸ ਤਰ੍ਹਾਂ ਫਿਰ ਟਾਈਮ ਦੇ ਨਾਲ ਗੁਰੂ ਸਾਹਿਬ ਦੇ ਮਨ 'ਚ ਫੁਰਨਾ ਆਇਆ ਕਿ ਕਿਉਂ ਨਾ ਅਸੀਂ ਇੱਥੇ ਆਪਣਾ ਪਾਣੀ ਦਾ ਅਰੇਂਜਮੈਂਟ ਕਰੀਏ, ਤੇ ਜਿਹੜੀ ਖਾਸ ਕਰਕੇ ਕਿਉਂਕਿ ਉਹ ਜਿਹੜਾ ਸ਼ਾਹ ਮਾਰਗ ਸੀ, ਤਾਂ ਉਹਦੇ ਉੱਤੇ ਯਾਤਰੀ ਵੀ ਬਹੁਤ ਆਉਂਦੇ ਸੀ ਤੇ ਪਾਣੀ ਦੀ ਲੋੜ ਬਹੁਤ ਰਹਿੰਦੀ ਸੀ। ਤਾਂ ਫਿਰ ਗੁਰੂ ਸਾਹਿਬ ਨੇ ਜਿਹੜਾ ਬਾਉਲੀ ਦਾ ਨਿਰਮਾਣ ਜਿਹੜਾ ਆ 1559 ਈਸਵੀ ਦੇ ਵਿੱਚ ਗੋਇੰਦਵਾਲ ਸਾਹਿਬ ਦੇ ਵਿੱਚ ਕੀਤਾ। ਤਾਂ ਬੇਸਿਕਲੀ ਖੂਹ ਤੇ ਬਾਉਲੀ 'ਚ ਫਰਕ ਇਹ ਆ ਕਿ ਜਿਹੜੀ ਬਾਉਲੀ ਆ, ਉਹ ਪੌੜੀਆਂ ਵਾਲਾ ਖੂਹ ਹੈ। ਆਮ ਤੌਰ ਤੇ ਖੂਹ ਦੇ ਵਿੱਚੋਂ ਅਸੀਂ ਟਿੰਡਾਂ ਨਾਲ ਜਾਂ ਬਾਲਟੀ ਨਾਲ ਪਾਣੀ ਕੱਢਦੇ ਹਾਂ, ਪਰ ਜਿਹੜਾ ਇਹ ਬਾਉਲੀ ਆ, ਬਾਉਲੀ ਦਾ ਮਤਲਬ ਹੈ ਕਿ ਪੌੜੀਆਂ ਵਾਲਾ ਖੂਹ। ਤਾਂ ਉਹਦੇ ਵਿੱਚ ਗੁਰੂ ਸਾਹਿਬ ਨੇ 84 ਪੌੜੀਆਂ ਬਣਵਾਈਆਂ। ਤੇ ਇੱਕ ਧਾਰਨਾ ਇਹ ਵੀ ਹੈ ਕਿ ਜਿਸ ਤਰ੍ਹਾਂ ਲੋਕੀ ਗੰਗਾ ਇਸ਼ਨਾਨ ਲਈ ਜਾਂਦੇ ਸਨ, ਤਾਂ ਇੱਕ ਇਹ ਧਾਰਨਾ ਬਣੀ ਕਿ 84 ਪੌੜੀਆਂ ਹਨ, ਹਰ ਇੱਕ ਪੌੜੀ ਉੱਤੇ ਜਪਜੀ ਸਾਹਿਬ ਦਾ ਪਾਠ ਕਰਕੇ ਇਸ਼ਨਾਨ ਕੀਤਾ ਜਾਵੇ ਤਾਂ 84 ਲੱਖ ਜੂਨ ਜਿਹੜੀ ਆ ਕੱਟੀ ਜਾਂਦੀ ਹੈ ਤੇ ਮਨੁੱਖ ਦਾ ਜਿਹੜਾ ਛੁਟਕਾਰਾ ਹੋ ਜਾਂਦਾ ਆ। ਤੇ ਉਸ ਧਾਰਨਾ ਦੇ ਨਾਲ ਇੱਕ ਸਿੱਖ ਜਗਤ ਦੇ ਵਿੱਚ ਕਾਫੀ ਜਾਗਰਤੀ ਆਈ ਤੇ ਗੋਇੰਦਵਾਲ ਸਾਹਿਬ 'ਚ ਸੰਗਤ ਦਾ ਆਉਣਾ ਜਾਣਾ ਬਹੁਤ ਵੱਧ ਗਿਆ।
ਤੇ ਉਹਦੇ ਤੋਂ ਬਾਅਦ ਗੁਰੂ ਸਾਹਿਬ ਨੇ ਮਹਿਸੂਸ ਕੀਤਾ ਕਿ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਸੰਗਤ ਸਥਾਪਿਤ ਕੀਤੀ ਆ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਣੀਆਂ ਉਦਾਸੀਆਂ ਦੇ ਸਮੇਂ, ਤਾਂ ਉਹਨਾਂ ਸੰਗਤਾਂ ਦੇ ਨਾਲ ਕੰਟੈਕਟ ਰੱਖਣਾ ਚਾਹੀਦਾ ਹੈ। ਤਾਂ ਉਹਦੇ ਵਾਸਤੇ ਗੁਰੂ ਸਾਹਿਬ ਨੇ 22 ਮੰਜੀਆਂ ਦੀ ਸਥਾਪਨਾ ਕੀਤੀ ਤੇ ਉਹ 22 ਮੰਜੀਆਂ ਦੇ ਜਿਹੜੇ 22 ਮੰਜੀਦਾਰ ਸਥਾਪਿਤ ਕੀਤੇ। ਤਾਂ ਜਿਹੜਾ ਸਿਧਾਂਤ ਸੀ ਪਹਿਲੇ ਲੰਗਰ ਪਾਛੇ ਸੰਗਤ, ਉਹਦਾ ਪਰਪਸ ਸੀ ਕਿ ਜਾਤ ਪਾਤ ਜੋ, ਕਿਉਂਕਿ ਜਿਹੜੀ ਬਹੁਤ ਡੂੰਘੇ ਜੜ੍ਹਾਂ ਸੀ, ਅੱਜ ਵੀ ਈਵਨ ਅਸੀਂ ਇਹ ਗੱਲ ਕਰਦੇ ਹਾਂ 450 ਸਾਲ ਪਹਿਲਾਂ ਦੀ ਜੋ ਜੋਤੀ ਜੋਤ ਸਮਾ ਗਏ ਗੁਰੂ ਸਾਹਿਬ ਜਾਂ 500 ਸਾਲ ਪਹਿਲਾਂ ਦੀ, ਗੁਰੂ ਨਾਨਕ ਦੇਵ ਜੀ ਨੇ ਵੀ ਆਵਾਜ਼ ਉਠਾਈ ਜਾਤ ਪਾਤ ਦੇ ਵਿਰੁੱਧ, ਸਾਰੇ ਗੁਰੂ ਸਾਹਿਬਾਨ ਨੇ ਜਾਤ ਪਾਤ ਦੇ ਵਿਰੁੱਧ ਆਵਾਜ਼ ਉਠਾਈ। ਖਾਲਸਾ ਦੀ ਸਾਜਨਾ ਜਿਹੜੀ ਆ ਉਹ ਵੀ ਇਸੇ ਡਾਇਰੈਕਸ਼ਨ ਦੇ ਵਿੱਚ ਕਦਮ ਸੀ। ਪਰ ਅੱਜ ਵੀ ਜਦੋਂ ਅਸੀਂ ਦੇਖਦੇ ਹਾਂ ਕਿ ਉਹ ਜਾਤ ਪਾਤ ਦਾ ਜਿਹੜਾ ਭੂਤ ਆ ਸਾਡੇ ਦੇ ਵਿੱਚ ਉੱਦਾਂ ਮੌਜੂਦ ਹੈ, ਉਸ ਤਰ੍ਹਾਂ ਹੀ ਅਮੀਰ ਗਰੀਬ ਦਾ ਪਾੜਾ ਜਿਹੜਾ ਆ ਉਹ ਜਿਹੜਾ ਅਜੇ ਵੀ ਮੌਜੂਦ ਆ। ਤੇ ਅਸੀਂ ਗੁਰੂ ਸਾਹਿਬ ਨੇ ਬਹੁਤ ਭਰਪੂਰ ਯਤਨ ਕੀਤੇ ਕਿ ਉਸ ਪਾੜੇ ਨੂੰ ਪੂਰਾ ਕੀਤਾ ਜਾਵੇ। ਤਾਂ ਉਹਦੇ ਵਾਸਤੇ ਜਿਹੜਾ ਲੰਗਰ ਦੀ ਪ੍ਰਥਾ ਸੀ, ਬੇਸ਼ੱਕ ਉਹ ਗੁਰੂ ਨਾਨਕ ਦੇਵ ਜੀ ਵੇਲੇ ਸ਼ੁਰੂ ਹੋ ਗਈ ਸੀ, ਪਰ ਉਸ ਪ੍ਰਥਾ ਨੂੰ ਮਜ਼ਬੂਤ ਕਰਕੇ ਖਾਸ ਕਰਕੇ ਜਿਹੜਾ ਪਹਿਲੇ ਲੰਗਰ ਪਾਛੇ ਸੰਗਤ ਦਾ ਸਿਧਾਂਤ ਜਿਹੜਾ ਸੀ ਉਹ ਲਾਗੂ ਕੀਤਾ ਗੁਰੂ ਅਮਰਦਾਸ ਜੀ ਨੇ। ਉਹਦੇ ਨਾਲ ਕਾਫੀ ਦੇਰ ਤੱਕ ਜਿਹੜੇ ਬ੍ਰਾਹਮਣ ਖੱਤਰੀ ਸੀ ਉਹਨਾਂ ਦੇ ਮਨ ਦੇ ਵਿੱਚ ਬੜੀ ਦਵੈਸ਼ ਰਹੀ ਗੁਰੂ ਸਾਹਿਬ ਨਾਲ ਕਿ ਇਹ ਜਿਹੜੇ ਸਾਰੇ ਵਰਨਾਂ ਨੂੰ ਇੱਕੋ ਕਰੀ ਜਾ ਰਹੇ ਆ। ਪਰ ਟਾਈਮ ਦੇ ਨਾਲ ਜਿਹੜਾ ਗੁਰੂ ਸਾਹਿਬ ਦੇ ਨਾਲ ਉਹ ਕਾਫੀ ਉਹਨੇ ਸ਼ਿਕਾਇਤਾਂ ਵੀ ਕੀਤੀਆਂ, ਬਾਦਸ਼ਾਹ ਅਕਬਰ ਕੋਲ ਸ਼ਿਕਾਇਤ ਵੀ ਗਈ ਤੇ ਪਰ ਉੱਥੇ ਗੁਰੂ ਰਾਮਦਾਸ ਜੀ ਜਿਹੜੇ ਆ ਉਹ ਜਾ ਕੇ ਡਿਫੈਂਡ ਕਰਦੇ ਆ, ਆਪਣਾ ਪੱਖ ਰੱਖਦੇ ਆ ਗੁਰੂ ਸਾਹਿਬ ਦਾ, ਤੇ ਬਾਦਸ਼ਾਹ ਅਕਬਰ ਜਿਹੜਾ ਆ ਉਹ ਸੈਟਿਸਫਾਈ ਹੋ ਜਾਂਦਾ ਆ। ਉਹ ਤੋਂ ਬਾਅਦ ਬਾਉਲੀ ਦੇ ਨਿਰਮਾਣ ਤੋਂ ਬਾਅਦ 1560 ਈਸਵੀ ਦੇ ਵਿੱਚ ਅਕਬਰ ਜਿਹੜਾ ਆ ਉਹ ਆਪ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਆਉਂਦਾ ਆ। ਤਾਂ ਉੱਥੇ ਵੀ ਜਦੋਂ ਉਹਨੂੰ ਪਤਾ ਲੱਗਦਾ ਆ ਕਿ ਇੱਥੇ ਜਿਹੜਾ ਪਹਿਲਾਂ ਲੰਗਰ ਛਕਣਾ ਪਏਗਾ, ਤਾਂ ਬਾਦਸ਼ਾਹ ਅਕਬਰ ਵੀ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕਦਾ ਆ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਆ। ਤੇ ਉਸ ਵੇਲੇ ਜੋ ਮਾਹੌਲ ਦੇਖਦਾ ਆ ਬਾਦਸ਼ਾਹ ਅਕਬਰ ਕਿ ਕਿਸੇ ਵੀ ਧਰਮ, ਕਿਉਂਕਿ ਮੁਸਲਮ ਧਰਮ ਦੇ ਵਿੱਚ ਜਾਤ ਪਾਤ ਨਹੀਂ ਹੈ, ਤਾਂ ਉੱਥੇ ਫਿਰ ਉਹ ਦੇਖਦਾ ਕਿ ਹਰ ਇੱਕ ਧਰਮ ਦੇ, ਹਰ ਇੱਕ ਵਰਨ ਦੇ ਲੋਕ ਜਿਹੜੇ ਆ ਉਹ ਇੱਕੋ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕ ਰਹੇ ਆ, ਗੁਰੂ ਸਾਹਿਬ ਦੀ ਸੰਗਤ ਕਰ ਰਹੇ ਆ, ਤਾਂ ਬਹੁਤ ਪ੍ਰਭਾਵਿਤ ਹੁੰਦਾ ਆ। ਤੇ ਉਹ ਕਹਿੰਦਾ ਕਿ ਮੈਂ ਲੰਗਰ ਦੇ ਖਰਚੇ ਵਾਸਤੇ ਤੁਹਾਨੂੰ ਜਗੀਰ ਦੇਣੀ ਚਾਹੁੰਦਾ ਆ। ਤਾਂ ਗੁਰੂ ਅਮਰਦਾਸ ਜੀ ਬੜੇ ਪਿਆਰ ਦੇ ਨਾਲ ਉਹ ਜਿਹੜੀ ਪੇਸ਼ਕਸ਼ ਹੈ ਬਾਦਸ਼ਾਹ ਅਕਬਰ ਦੀ ਠੁਕਰਾ ਦਿੰਦੇ ਆ। ਉਹ ਕਹਿੰਦੇ ਕਿ ਜਿਹੜਾ ਇਹ ਲੰਗਰ ਆ ਇਹ ਸੰਗਤ ਦੇ ਉਦਮ ਨਾਲ ਹੀ ਚੱਲਣਾ ਚਾਹੀਦਾ ਹੈ, ਤਾਂ ਇਸ ਕਰਕੇ ਸਾਨੂੰ ਇਸ ਜਗੀਰ ਦੀ ਲੋੜ ਨਹੀਂ ਹੈ। ਆਮ ਤੌਰ ਤੇ ਜੇ ਕੋਈ ਹੋਵੇ ਤਾਂ ਅਸੀਂ ਕਹਿੰਦੇ ਆ ਕਿ ਮਿਲਦੀ ਹੈ ਚੀਜ਼ ਲੈ ਲਓ, ਫ੍ਰੀ ਦੀ ਚੀਜ਼, ਪਰ ਗੁਰੂ ਸਾਹਿਬ ਨੇ ਲੰਗਰ ਦੀ ਲੋੜ ਸੀ, ਲੰਗਰ ਦੇ ਖਰਚੇ ਦੀ, ਪਰ ਗੁਰੂ ਸਾਹਿਬ ਨੂੰ ਇੱਕ ਭਰੋਸਾ ਸੀ ਕਿ ਸਾਡੇ ਜਿਹੜੇ ਗੁਰਸਿੱਖ ਆ ਜਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਹ ਲੰਗਰ ਦੇ ਵਿੱਚ ਕਦੀ ਤੋਟ ਨਹੀਂ ਆਉਣੀ। ਤਾਂ ਅਸੀਂ ਅੱਜ ਵੀ ਗੱਲ ਕਰਦੇ ਹਾਂ ਕਿ 20 ਰੁਪਇਆਂ ਦਾ ਲੰਗਰ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤਾ ਸੀ, ਤਾਂ ਅੱਜ ਵੀ ਉਸੇ ਤਰ੍ਹਾਂ ਹੀ ਲੰਗਰ ਸਾਰੀਆਂ ਸੰਸਥਾਵਾਂ ਦੇ ਵਿੱਚ, ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਉਸੇ ਤਰ੍ਹਾਂ ਚੱਲ ਰਹੇ ਆ। ਤਾਂ ਉਹ ਇੱਕ ਜਿਹੜੀ ਦੂਰ ਅੰਦੇਸ਼ੀ ਸੋਚ ਸੀ ਗੁਰੂ ਸਾਹਿਬ ਨੇ ਉਹ ਦਿਖਾਈ ਕਿ ਕੋਈ ਵੀ ਲਾਲਚ ਨਹੀਂ ਦਿਖਾਇਆ ਕਿ ਜਗੀਰ ਐਕਸੈਪਟ ਕਰ ਲਈਏ, ਤਾਂ ਉਹਨਾਂ ਨੇ ਜਗੀਰ ਲੈਣ ਤੋਂ ਮਨਾ ਕਰ ਦਿੱਤਾ। ਤੇ ਗੋਇੰਦਵਾਲ ਸਾਹਿਬ ਦੀ ਵਸੋਂ ਵਧਣ ਦੇ ਨਾਲ ਗੁਰੂ ਅਮਰਦਾਸ ਜੀ ਨੇ ਮਹਿਸੂਸ ਕੀਤਾ ਕਿ ਜਿਹੜਾ ਮਾਲਵੇ ਦੇ ਕੇਂਦਰੀ ਇਲਾਕੇ ਦੇ ਵਿੱਚ ਅਸੀਂ ਕੋਈ ਪ੍ਰਚਾਰ ਕੇਂਦਰ ਬਣਾਈਏ, ਤਾਂ ਜਿਹੜਾ ਗੁਰੂ ਚੱਕ ਜਿਹੜਾ ਵਸਾਉਣ ਦਾ ਜਿਹੜਾ ਵਿਚਾਰ ਸੀ, ਉਹ ਗੁਰੂ ਅਮਰਦਾਸ ਜੀ ਦਾ ਸੀ। ਉਹਨਾਂ ਨੇ ਪਿੰਡ ਗੁਮਟਾਲਾ, ਸੁਲਤਾਨਵਿੰਡ, ਗਿੱਲਵਾਲੀ ਤੇ ਤੁੰਗ, ਚਾਰ ਪਿੰਡਾਂ ਦੇ ਵਿੱਚ ਜਿਹੜੇ ਪੰਚ ਸੀਗੇ ਜਾਂ ਮੋਹਰੀ ਬੰਦੇ ਸੀ, ਉਹਨਾਂ ਨੂੰ ਬੁਲਾ ਕੇ ਉਹਨਾਂ ਚਾਰਾਂ ਪਿੰਡਾਂ ਦੇ ਵਿਚਕਾਰ ਮੋਹੜੀ ਗੱਡ ਕੇ ਗੁਰੂ ਚੱਕ ਦੀ ਨੀਂਹ ਰੱਖੀ। ਤੇ ਜਦੋਂ, ਕਿਉਂਕਿ ਜਿੰਨੇ ਵੀ ਸਿੱਖ ਨਗਰ ਵਸੇ ਸੀ ਖਡੂਰ ਸਾਹਿਬ ਜਾਂ ਗੋਇੰਦਵਾਲ ਸਾਹਿਬ, ਉਹ ਬਹੁਤ ਹੀ ਜਲਦੀ ਜਿਹੜੇ ਆ ਉਹ ਪ੍ਰਸਿੱਧ ਹੋ ਗਏ ਸੀ। ਤੇ ਇਸੇ ਕਰਕੇ ਅੰਮ੍ਰਿਤਸਰ ਦੇ ਵਿੱਚ ਵੀ ਬੜੇ ਵੱਖ-ਵੱਖ ਤਰ੍ਹਾਂ ਦੇ ਕਾਰੀਗਰ ਜਿਹੜੇ ਸੀਗੇ, ਵੱਖ-ਵੱਖ ਕਿੱਤਿਆਂ ਦੇ ਲੋਕ ਸੀ, ਉਹ ਵਸ ਗਏ ਆ ਕੇ। ਤਾਂ ਉਸ ਟਾਈਮ ਦੇ ਉੱਤੇ ਗੁਰੂ ਰਾਮਦਾਸ ਜੀ ਨੇ 1577 ਦੇ ਵਿੱਚ, ਕਿਉਂਕਿ ਜਿਹੜੇ ਗੁਰੂ ਅਮਰਦਾਸ ਜੀ ਜੋਤੀ ਜੋਤ ਸਮਾਉਂਦੇ 1574 ਦੇ ਵਿੱਚ, 1577 ਦੇ ਵਿੱਚ ਗੁਰੂ ਰਾਮਦਾਸ ਜੀ ਨੇ ਤੁੰਗ ਪਿੰਡ ਦੀ 500 ਵਿੱਘਾ ਜ਼ਮੀਨ ਜਿਹੜੀ 700 ਰੁਪਏ ਦੇ ਵਿੱਚ ਖਰੀਦ ਕੇ ਉਹ ਸ਼ਹਿਰ ਨੂੰ ਅੱਗੇ ਹੋਰ ਉਹਦਾ ਵਿਸਤਾਰ ਕੀਤਾ ਸੀ ਅੰਮ੍ਰਿਤਸਰ ਦਾ। ਤੇ ਅੰਮ੍ਰਿਤਸਰ ਜਿਹੜਾ ਉਸ ਟਾਈਮ ਦੇ ਉੱਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਲਾਹੌਰ ਨੂੰ ਟੱਕਰ ਦੇਣ ਲੱਗ ਪਿਆ ਸੀ, ਕਿਉਂਕਿ ਆਮ ਤੌਰ ਤੇ ਲੋਕ ਲਾਹੌਰ ਜਾਂਦੇ ਸੀ ਆਪਣੀ ਸ਼ਾਪਿੰਗ ਕਰਨ, ਕੋਈ ਸ਼ਾਦੀ ਆ ਗਈ, ਕੁਛ ਆ ਗਿਆ, ਤਾਂ ਲਾਹੌਰ ਇੱਕ ਵੱਡੀ ਮੰਡੀ ਹੁੰਦੀ ਸੀ, ਤਾਂ ਉਹਨੂੰ ਰਿਪਲੇਸ ਕਰਤਾ ਸੀ ਅੰਮ੍ਰਿਤਸਰ ਨੇ ਜਦੋਂ ਅੰਮ੍ਰਿਤਸਰ ਸਾਹਿਬ ਵਸਿਆ ਸੀ। ਸੋ ਇਸ ਤਰ੍ਹਾਂ ਗੋਇੰਦਵਾਲ ਸਾਹਿਬ ਤੋਂ ਬਾਅਦ ਜਿਹੜੀ ਅੰਮ੍ਰਿਤਸਰ ਦੀ ਜਿਹੜੀ ਆ ਸ਼ਹਿਰ ਦੀ ਸਥਾਪਨਾ ਗੁਰੂ ਚੱਕ ਦੇ ਤੌਰ ਤੇ ਗੁਰੂ ਅਮਰਦਾਸ ਜੀ ਦਾ ਵਿਚਾਰ ਸੀ। ਤੇ ਗੋਇੰਦਵਾਲ ਸਾਹਿਬ ਨੂੰ ਮਾਣ ਹੈ ਕਿ ਇਹ ਤਿੰਨ ਗੁਰੂ ਸਾਹਿਬਾਨ ਦੀ ਚਰਨ ਛੋਹ ਧਰਤੀ ਹੈ, ਕਿਉਂਕਿ ਇੱਥੇ ਗੁਰੂ ਅਮਰਦਾਸ ਜੀ ਨੇ ਇਹਨੂੰ ਵਸਾਇਆ ਸੀ ਗੋਇੰਦਵਾਲ ਸਾਹਿਬ ਨੂੰ, ਤੇ ਗੁਰੂ ਰਾਮਦਾਸ ਜੀ ਇੱਥੇ ਰਹੇ, ਤੇ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਦਾ ਜਨਮ ਵੀ ਜਿਹੜਾ ਆ ਗੋਇੰਦਵਾਲ ਸਾਹਿਬ ਹੀ ਹੋਇਆ ਸੀ। ਤਾਂ ਉਸ ਕਰਕੇ ਇਸ ਪਵਿੱਤਰ ਧਰਤੀ ਦੇ ਉੱਤੇ ਗੁਰੂ ਅਮਰਦਾਸ ਜੀ ਨੇ ਆਪਣੀ ਜਿਹੜੇ ਜ਼ਿੰਦਗੀ ਦੇ, ਗੁਰਿਆਈ ਦੇ ਸਾਰੇ ਸਾਲ ਜਿਹੜੇ ਆ ਬਤੀਤ ਕੀਤੇ ਆ। ਜਿਸ ਤਰ੍ਹਾਂ ਉਹ ਗੱਲ ਕੀਤੀ ਸੀ ਡਾਕਟਰ ਪਰਮਵੀਰ ਜੀ ਨੇ ਕਿ ਭਾਈ ਦਾਤੂ ਜੀ ਜਦੋਂ ਆਉਂਦੇ ਆ, ਰੰਜਿਸ਼ ਸ਼ੋਅ ਕਰਦੇ ਆ, ਤਾਂ ਜਿਹੜੀ ਆਮ ਸਾਨੂੰ ਸਾਖੀਆਂ 'ਚ ਪੜ੍ਹਨ ਨੂੰ ਮਿਲਦੀ ਆ ਕਿ ਭਾਈ ਦਾਤੂ ਜੀ ਗੁਰੂ ਸਾਹਿਬ ਦੇ ਲੱਤ ਮਾਰਦੇ ਆ, ਤਾਂ ਉਹਦੇ 'ਚ ਦੇਖੋ ਕਿ ਗੁਰੂ ਸਾਹਿਬ ਦੀ ਨਿਮਰਤਾ ਦੀ, ਆਪਾਂ ਜੇ ਨਿਮਰਤਾ ਦੇ ਪੁੰਜ ਕਹਿੰਦੇ ਆ ਉਹਨਾਂ ਨੂੰ ਜਾਂ ਸੇਵਾ ਦਾ ਪੁੰਜ ਕਹਿੰਦੇ ਆ, ਤਾਂ ਉਹ ਇਹਦਾ ਗੁੱਸਾ ਗਿਲਾ ਨਹੀਂ ਕਰਦੇ, ਜਾ ਕੇ ਭਾਈ ਦਾਤੂ ਦੀਆਂ ਜਿਹੜੀਆਂ ਲੱਤਾਂ ਪੁੱਟਣੀਆਂ ਸ਼ੁਰੂ ਕਰ ਦਿੰਦੇ ਆ। ਕਹਿੰਦੇ ਵੀ ਮੈਨੂੰ ਖਿਮਾ ਕਰਨਾ ਕਿ ਮੇਰੇ ਬੁੱਢੇ ਹੱਡਾਂ ਦੇ ਨਾਲ, ਖੜਵੇਂ ਹੱਡਾਂ ਦੇ ਨਾਲ ਤੁਹਾਡੇ ਪੈਰ ਨੂੰ, ਨਰਮ ਪੈਰਾਂ ਨੂੰ ਸੱਟ ਲੱਗੀ ਹੋਊਗੀ, ਤਾਂ ਮੈਨੂੰ ਇਹਦੇ ਲਈ ਖਿਮਾ ਕਰਨਾ। ਤਾਂ ਇਹ ਇੱਕ ਲੈਵਲ ਹੈ ਨਿਮਰਤਾ ਦਾ, ਜਿੱਥੇ ਅਸੀਂ ਆਮ ਤੌਰ ਤੇ ਆਮ ਇਨਸਾਨ ਜਿਹੜਾ ਆ ਉਹ ਅੱਗ ਬਬੂਲਾ ਹੋ ਜਾਂਦਾ ਹੈ ਕਿ ਮੇਰੇ ਕਿਸੇ ਨੇ ਕਿੱਦਾਂ ਮੈਨੂੰ ਛੇੜਤਾ, ਨਾਲੇ ਜਦੋਂ ਸੰਗਤ ਤੁਹਾਡੇ ਨਾਲ ਆ। ਤੇ ਭਾਈ ਦਾਤੂ ਜੀ ਨੇ ਕੋਸ਼ਿਸ਼ ਕੀਤੀ ਕਿ ਆਪਣੇ ਆਪ ਨੂੰ ਗੁਰੂ ਸਥਾਪਿਤ ਕਰੇ, ਪਰ ਸੰਗਤ ਨੇ ਨਹੀਂ ਐਕਸੈਪਟ ਕੀਤਾ। ਤੇ ਫਿਰ ਉਹ ਜਿਹੜੀ ਤੁਹਾਡੇ ਨਾਲ ਸਾਖੀ ਸ਼ੇਅਰ ਕੀਤੀ ਸੀ ਗੁਰਦੁਆਰਾ ਸੰਨ ਸਾਹਿਬ ਵਾਲੀ ਕਿ ਗੁਰੂ ਅਮਰਦਾਸ ਜੀ ਬਾਸਰਕੇ ਚਲੇ ਜਾਂਦੇ ਹਨ ਤੇ ਬਾਸਰਕੇ ਜਾ ਕੇ ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲੈਂਦੇ, ਤੇ ਉੱਥੇ ਗੁਰਦੁਆਰਾ ਸੰਨ ਸਾਹਿਬ ਹੈ ਤੇ ਉੱਥੇ ਮੇਰੇ ਖਿਆਲ ਪਹਿਲੀ ਤਰੀਕ ਨੂੰ ਗੁਰੂ ਅਮਰਦਾਸ ਜੀ ਦਾ ਪਰਬ ਜਿਹੜਾ ਆ ਉੱਥੇ SGPC ਵੱਲੋਂ ਮਨਾਇਆ ਜਾ ਰਿਹਾ ਹੈ। ਤੇ ਜੇ ਅਸੀਂ ਬਾਣੀ ਗੱਲ ਕਰਦੇ ਹਾਂ ਗੁਰੂ ਅਮਰਦਾਸ ਜੀ ਦੀ ਬਾਣੀ ਦੀ, ਤਾਂ ਗੁਰੂ ਅਮਰਦਾਸ ਜੀ ਦੀ ਬਾਣੀ ਜਿਹੜੀ ਸਾਡੇ ਜੀਵਨ ਦੇ ਬਹੁਤ ਨੇੜੇ ਹੈ, ਖਾਸ ਕਰਕੇ ਡੀਨ ਸਾਹਿਬ ਨੇ ਵੀ ਗੱਲ ਕੀਤੀ ਸੀ, ਡਾਕਟਰ ਪਰਮਵੀਰ ਨੇ ਵੀ ਗੱਲ ਕੀਤੀ ਸੀ ਆਨੰਦ ਸਾਹਿਬ ਦੀ। ਆਨੰਦ ਬੇਸਿਕਲੀ ਆਨੰਦ ਦੀ ਅਵਸਥਾ ਜਿਹੜੀ ਆ, ਉਹ ਸਾਡੀ ਜਿਹੜੀ ਪਦਾਰਥਕ ਲੋੜਾਂ ਤੋਂ ਬਹੁਤ ਅੱਗੇ ਦੀ ਅਵਸਥਾ ਹੈ, ਇੱਕ ਪਰਮਾਤਮਾ ਦੇ ਮਿਲਾਪ ਦੀ ਅਵਸਥਾ ਹੈ। ਤਾਂ ਜਦੋਂ ਗੁਰੂ ਸਾਹਿਬ ਨੇ ਸਾਨੂੰ ਪਰਉਪਕਾਰ ਲਈ ਹਰ ਆਪਣੀ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਪਰਉਪਕਾਰ ਲਈ ਝੰਜੋੜਿਆ ਹੈ, ਤਾਂ ਉੱਥੇ ਗੁਰੂ ਸਾਹਿਬ ਆਨੰਦ ਸਾਹਿਬ ਦੇ ਵਿੱਚ ਸਾਡੇ ਸਰੀਰ ਨੂੰ, ਸਾਡੇ ਸਰੀਰ ਦੇ ਇੱਕ ਇੱਕ ਅੰਗ ਨੂੰ ਪਰਮਾਤਮਾ ਦੇ ਨਾਲ ਜੋੜਨ ਦੇ ਲਈ ਇਸ਼ਾਰਾ ਕਰਦੇ ਹਨ ਕਿ "ਇਹ ਸਰਬਨੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ।" ਕਿ ਪਰਮਾਤਮਾ ਨਾਲ ਕਿਸ ਤਰ੍ਹਾਂ ਅਸੀਂ ਮਿਲਾਪ ਕਰਨਾ ਆ। ਤੇ ਜਿੱਥੇ ਉਹ ਸਾਨੂੰ ਪ੍ਰੇਰਨਾ ਕਰਦੇ ਆ ਕਿ ਅਸੀਂ ਪਰਮਾਤਮਾ ਦੇ ਨਾਲ ਮਿਲਾਪ ਕਰੀਏ, ਪਰਮਾਤਮਾ ਦਾ ਨਾਮ ਸਿਮਰਨ ਕਰੀਏ, ਤਾਂ ਉੱਥੇ ਹੀ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਨ ਕਿ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲੇਹੁ ਉਬਾਰ। ਸੋ ਜਾਤ ਪਾਤ ਦੇ ਅਗੇਂਸਟ, ਫਿਰ ਪਰਦੇ ਦੇ ਅਗੇਂਸਟ ਬਹੁਤ ਵੱਡੀ ਆਵਾਜ਼ ਉਠਾਈ ਗੁਰੂ ਅਮਰਦਾਸ ਜੀ ਨੇ, ਕਿਉਂਕਿ ਪਰਦੇ ਦਾ ਰਿਵਾਜ ਜਿਹੜਾ ਹੈ, ਉਹ ਭਾਰਤੀ ਸੰਸਕ੍ਰਿਤੀ ਦਾ ਰਿਵਾਜ ਨਹੀਂ ਸੀ। ਆਮ ਤੌਰ ਤੇ ਅਸੀਂ ਉਹ ਗੁਰੂ ਨਾਨਕ ਦੇਵ ਜੀ ਬਾਣੀ 'ਚ ਵੀ ਪੜ੍ਹਦੇ ਹਾਂ ਕਿ ਜਦੋਂ ਮੁਗਲਾਂ ਦੇ ਤੌਰ ਤਰੀਕੇ ਸੀ, ਉਹਨਾਂ ਦੀ ਜੋ ਪਹਿਰਾਵਾ ਸੀ, ਉਹਨਾਂ ਦੀ ਭਾਸ਼ਾ ਸੀ, ਅਸੀਂ ਅਪਣਾਉਣੀ ਸ਼ੁਰੂ ਕਰਤੀ। ਇਸ ਤਰ੍ਹਾਂ ਹੀ ਮੁਗਲਾਂ ਦੇ ਵਿੱਚ ਜਿਹੜਾ ਸੀਗਾ, ਉਹਨਾਂ ਦੀ ਜਿਹੜੀਆਂ ਸ਼ਾਹੀ ਖਾਨਦਾਨ ਦੀਆਂ ਔਰਤਾਂ ਸੀ, ਤਾਂ ਉਹ ਬੁਰਕੇ 'ਚ ਰਹਿੰਦੀਆਂ ਸੀ। ਤਾਂ ਉਹਨੂੰ ਦੇਖੋ ਦੇਖੀ ਜਿਹੜਾ ਅਸੀਂ ਆਪਣੇ ਆਪ ਨੂੰ ਉੱਚੇ ਸ਼ੋਅ ਕਰਨ ਦੇ ਲਈ, ਆਮ ਤੌਰ ਤੇ ਅਸੀਂ ਅੱਜ ਵੀ ਕਰਦੇ ਹਾਂ, ਕੋਈ ਵੱਡਾ ਬੰਦਾ ਕੰਮ ਕਰਦਾ ਤਾਂ ਅਸੀਂ ਉਹਦੀ ਰੀਸ ਕਰਦੇ ਹਾਂ। ਤਾਂ ਆਪਣੇ ਆਪ ਨੂੰ ਵੱਡੇ ਸ਼ੋਅ ਕਰਨ ਦੇ ਲਈ ਹਿੰਦੂਆਂ ਦੇ ਵਿੱਚ ਪਰਦੇ ਦੀ ਜਿਹੜੀ ਰਸਮ ਜਿਹੜੀ ਆ, ਉਹ ਸ਼ੁਰੂ ਹੋ ਗਈ ਸੀ। ਤੇ ਉਹ ਪਰਦੇ ਦੀ ਰਸਮ ਵਾਸਤੇ ਵੀ ਗੁਰੂ ਅਮਰਦਾਸ ਜੀ ਨੇ ਬੜੇ ਸਖਤ ਹੁਕਮ ਕੀਤੇ ਸਨ ਕਿ ਜੋ ਵੀ ਮਾਈ ਜਿਹੜੀ ਆ, ਉਹ ਸੰਗਤ ਕਰਨ ਆਵੇਗੀ ਤਾਂ ਉਹ ਘੁੰਡ ਨਹੀਂ ਕੱਢੇਗੀ। ਆਮ ਤੌਰ ਤੇ ਆਪਣੇ ਜਿਹੜਾ ਪਰਦੇ ਦਾ ਜਿਹੜਾ ਰੂਪ ਸੀ, ਉਹ ਵੱਖਰਾ ਸੀ ਕਿ ਔਰਤਾਂ ਕੋਈ ਵੱਡੀ ਉਮਰ ਦਾ ਜਿਹੜਾ ਮਰਦ ਆਉਂਦਾ ਸੀ ਤਾਂ ਉਹ ਤੋਂ ਘੁੰਡ ਕੱਢਦੀਆਂ ਸੀ। ਤਾਂ ਗੁਰੂ ਅਮਰਦਾਸ ਜੀ ਨੇ ਉਸ ਪ੍ਰਥਾ ਨੂੰ ਵੀ ਖਤਮ ਕੀਤਾ ਕਿ ਜਿਹੜੀ ਪਰਦੇ ਦੀ ਪ੍ਰਥਾ ਹੈ, ਸਤੀ ਦੀ ਪ੍ਰਥਾ ਵਾਸਤੇ ਉਹਨਾਂ ਨੇ ਬਹੁਤ ਵੱਡੇ ਕਾਰਜ ਕੀਤੇ। ਖਾਸ ਕਰਕੇ ਵਿਧਵਾ ਵਿਆਹ ਵਾਸਤੇ ਵੀ ਉਹਨਾਂ ਨੇ ਐਫਰਟ ਕੀਤੇ ਕਿ ਵਿਧਵਾ ਜਿਹੜੀ ਆ, ਉਹਦਾ ਵਿਆਹ ਕਰ ਦਿੱਤਾ ਜਾਵੇ। ਤੇ ਦੁਨੀਆ ਵਾਸਤੇ ਦੀਨ ਦਰਦ ਇੰਨਾ ਜ਼ਿਆਦਾ ਸੀ ਕਿ ਇੱਕ ਸਾਖੀ ਦੇ ਵਿੱਚ ਪੜ੍ਹਦੇ ਆ ਕਿ ਉਹਨਾਂ ਦੇ ਨੇੜੇ ਦੇ, ਗੋਇੰਦਵਾਲ ਦੇ ਨੇੜੇ ਦੇ ਪਿੰਡ ਦਾ ਇੱਕ ਕੋਈ ਨੌਜਵਾਨ ਸੀ, ਪ੍ਰੇਮ ਕਰਕੇ ਨਾਂ ਆਉਂਦਾ ਆ ਉਹਦਾ ਸਾਖੀਆਂ ਦੇ ਵਿੱਚ, ਕਿ ਉਹ ਕਾਫੀ ਅਮੀਰ ਹੁੰਦਾ ਆ, ਬਾਪ ਦੀ ਮੌਤ ਹੋ ਜਾਂਦੀ ਆ, ਉਹ ਸੰਗਤ 'ਚ ਪੈ ਜਾਂਦਾ ਆ ਤੇ ਉਹ ਸੰਗਤ 'ਚ ਐਸਾ ਪੈਂਦਾ ਤਾਂ ਉਹਨੂੰ ਕੋਹੜ ਹੋ ਜਾਂਦਾ ਆ, ਉਹਨੂੰ ਪਿੰਡ 'ਚੋਂ ਲੋਕ ਕੱਢ ਦਿੰਦੇ ਆ। ਤਾਂ ਗੁਰੂ ਅਮਰਦਾਸ ਜੀ ਉਹਨੂੰ ਗੋਇੰਦਵਾਲ ਸਾਹਿਬ 'ਚ ਰੱਖਦੇ ਆ, ਉਹਦਾ ਇਲਾਜ ਕਰਾਉਂਦੇ ਆ। ਤਾਂ ਜਦੋਂ ਠੀਕ ਹੋ ਜਾਂਦਾ ਆ ਤਾਂ ਆਪਣੇ ਇੱਕ ਸੇਵਕ ਨੂੰ ਕਹਿੰਦੇ ਕਿ ਆਪਣੀ ਬੇਟੀ ਦਾ ਵਿਆਹ ਜਿਹੜਾ ਆ, ਇਹਨਾਂ ਕਰਤਾ ਜਾਵੇ। ਤਾਂ ਉਹ ਸਿੱਖ ਜਿਹੜਾ ਆ, ਉਹ ਕਹਿੰਦਾ ਕਿ ਨਹੀਂ, ਇਹ ਤਾਂ ਪਹਿਲਾਂ ਨਸ਼ਈ ਸੀਗਾ, ਇਹਦਾ ਕੀ ਪਤਾ ਦੁਬਾਰਾ ਫਿਰ ਇਹ ਨਸ਼ੇ ਕਰਨਾ ਪਵੇ ਜਾਂ ਕੋਹੜ ਦਾ ਮਰੀਜ਼ ਰਿਹਾ ਆ। ਤਾਂ ਗੁਰੂ ਅਮਰਦਾਸ ਜੀ ਕਹਿੰਦੇ ਕਿ ਮੇਰਾ ਪੁੱਤ ਆ, ਤੇ ਤੁਸੀਂ ਇਹਨਾਂ ਸ਼ਾਦੀ ਕਰ ਦਿਓ। ਤਾਂ ਬਾਅਦ ਦੇ ਵਿੱਚ ਜਿਹੜਾ ਉਹੀ ਨੌਜਵਾਨ ਜਿਹੜਾ ਆ, ਉਹ ਮੱਥੋ ਮੁਰਾਰੀ, ਮੱਥੋ ਉਹ ਜਿਹੜੀ ਲੜਕੀ ਸੀ ਉਹਦਾ ਨਾਂ ਜਿਹੜਾ ਮੱਥੋ ਬਾਅਦ ਚ ਬਣੇ ਪਿਆ ਤੇ ਮੁਰਾਰੀ ਪ੍ਰੇਮ ਦਾ ਨਾਂ ਜਿਹੜਾ ਮੁਰਾਰੀ ਬਣ ਗਿਆ। ਮੱਥੋ ਮੁਰਾਰੀ ਜਿਹੜਾ ਇੱਕ ਬਹੁਤ ਹੀ ਉੱਘਾ ਮੰਜੀਦਾਰ ਹੋਇਆ ਆ, 22 ਮੰਜੀਆਂ ਦੇ ਵਿੱਚੋਂ ਇੱਕ ਮੰਜੀਦਾਰ ਜਿਹੜਾ ਮੱਥੋ ਮੁਰਾਰੀ ਸੀ। ਤੇ ਇਸ ਤਰ੍ਹਾਂ ਕਰਕੇ ਮਤਲਬ ਜਿਹੜੀ ਉਹਨਾਂ ਦੀ ਪਰਉਪਕਾਰ ਦੀ ਭਾਵਨਾ ਸੀ ਗੁਰੂ ਸਾਹਿਬ ਦੀ, ਉਹ ਬਹੁਤ ਵੱਡੀ ਸੀ ਤੇ ਉਹਦਾ ਮੁਕਾਬਲਾ ਨਹੀਂ ਕਰ ਸਕਦੀ ਦੁਨੀਆ ਦੇ ਕੋਈ ਵੀ ਹਸਤੀ ਜਿਹੜੀ ਆ, ਉਹਦਾ ਮੁਕਾਬਲਾ ਨਹੀਂ ਕਰ ਸਕਦੀ। ਸੋ ਗੁਰੂ ਸਾਹਿਬਾਨ ਦੇ ਜਿਹੜੇ ਸਾਡੇ ਉੱਤੇ ਬਹੁਤ ਪਰਉਪਕਾਰ ਹਨ ਤੇ ਖਾਸ ਕਰਕੇ ਜਦੋਂ ਅਸੀਂ ਇਸ ਤਰ੍ਹਾਂ ਦੇ ਦਿਨ ਮਨਾਉਂਦੇ ਹਾਂ ਤਾਂ ਸਾਨੂੰ ਉਸ ਵੇਲੇ ਇਹ ਮਨ ਦੇ ਵਿੱਚ ਕਿਤੇ ਨਾ ਕਿਤੇ ਅੰਤਰ ਚਿੰਤਨ ਦੀ ਲੋੜ ਹੈ ਕਿ ਅਸੀਂ ਗੁਰੂ ਸਾਹਿਬਾਨ ਦੇ ਦਿਨ ਮਨਾਉਂਦੇ ਹਾਂ, ਉਹਨਾਂ ਦੇ ਬਾਣੀ ਬਾਰੇ ਗੱਲ ਕਰਦੇ ਹਾਂ, ਉਹਨਾਂ ਦੇ ਉਪਦੇਸ਼ਾਂ ਬਾਰੇ ਗੱਲ ਕਰਦੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਥੋੜ੍ਹੀ ਦੇਰ ਬਾਅਦ ਚੀਜ਼ਾਂ ਵਿਸਾਰ ਦਿੰਦੇ ਹਾਂ। ਸੋ ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜੇ ਸਮਾਜ ਦੇ ਵਿੱਚ ਜਿਹੜੇ ਇੱਕ ਵਧੀਆ ਸੋਚ ਜਿਹੜੀ ਆ ਉਹ ਪੈਦਾ ਕਰਨੀ ਚਾਹੀਦੀ ਆ। ਜਾਤ ਪਾਤ, ਛੂਤ ਛਾਤ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੀਆਂ ਅਲਾਮਤਾਂ ਆ, ਅਮੀਰ ਗਰੀਬੀ ਦਾ ਪਾੜਾ ਆ, ਉਸ ਪਾੜੇ ਨੂੰ ਦੂਰ ਕਰਨ ਦਾ ਯਤਨ ਕਰਨਾ ਚਾਹੀਦਾ ਹੈ ਤਾਂ ਕਿ ਇੱਕ ਨਰੋਆ ਸਮਾਜ ਜਿਹੜਾ ਆ ਬਣ ਸਕੇ। ਤੇ ਖਾਸ ਕਰਕੇ ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੋ ਸਾਨੂੰ ਆਪਣਾ ਮੂਲ ਪਛਾਣਨ ਦੀ ਲੋੜ ਹੈ ਤਾਂ ਕਿ ਅਸੀਂ ਉਸ ਪਰਮਾਤਮਾ ਦੇ ਨਾਲ ਜੁੜ ਸਕੀਏ ਤੇ ਆਪਣੇ ਜੀਵਨ ਨੂੰ ਸਫਲਾ ਕਰ ਸਕੀਏ। ਸੋ ਹੁਣ ਮੇਰੇ ਮਨ ਦੇ ਵਿੱਚ ਇੱਕ ਫੁਰਨਾ ਆ ਰਿਹਾ ਸੀ ਕਿ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਪੁਰਬ ਹੈ ਤੇ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਜਿਹੜਾ 450 ਸਾਲਾ, ਉਹ ਵੀ ਇਸੇ ਸਾਲ ਦੇ ਵਿੱਚ ਆਉਂਦਾ ਆ। ਆਮ ਤੌਰ ਤੇ ਜਿਹੜੀ ਸਾਡੀ ਪਰੰਪਰਾ ਆ, ਉਹ ਅਸੀਂ ਗੁਰੂ ਨਾਨਕ ਦੇਵ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਜਾਂ ਗੁਰੂ ਅਰਜਨ ਜੀ ਦੇ ਸ਼ਹੀਦੀ ਪੁਰਬ, ਗੁਰੂ ਤੇਗ ਬਹਾਦਰ ਸ਼ਹੀਦੀ ਪੁਰਬ, ਉਹਨੂੰ ਬਹੁਤ ਸ਼ਰਧਾ ਨਾਲ ਮਨਾਉਂਦੇ ਆ, ਬਹੁਤ ਧੂਮਧਾਮ ਨਾਲ ਮਨਾਉਂਦੇ ਆ ਤੇ ਬਾਕੀ ਗੁਰੂ ਸਾਹਿਬਾਨ ਦੇ ਗੁਰਪੁਰਬ ਉਸ ਵੱਡੇ ਪੱਧਰ ਤੇ ਨਹੀਂ ਮਨਾਏ ਜਾਂਦੇ ਔਰ ਖਾਸ ਕਰਕੇ ਅਕਾਦਮਿਕ ਪ੍ਰੋਗਰਾਮ ਵੀ ਘੱਟ ਹੁੰਦੇ ਆ। ਸੋ ਮੈਂ ਧਰਮ ਅਧਿਐਨ ਵਿਭਾਗ ਨੂੰ ਬੇਨਤੀ ਕਰਾਂਗਾ ਕਿ ਉਹ ਗੁਰੂ ਰਾਮਦਾਸ ਜੀ ਦੇ 450 ਸਾਲਾ ਪ੍ਰਕਾਸ਼ ਪੁਰਬ ਸੰਬੰਧੀ ਵੀ ਇੱਕ ਸੈਮੀਨਾਰ ਕਰਾਉਣ ਤਾਂ ਕਿ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ, ਉਹਨਾਂ ਦੀ ਬਾਣੀ, ਉਹਨਾਂ ਦੇ ਜੀਵਨ ਬਾਰੇ ਸਾਡੇ ਵਿਦਿਆਰਥੀਆਂ ਨੂੰ, ਸਟਾਫ ਨੂੰ ਜਾਂ ਹੋਰ ਲੋਕਾਂ ਨੂੰ ਉਹਨਾਂ ਬਾਰੇ ਜਾਗਰੂਕਤਾ ਆ ਸਕੇ। ਸੋ ਇੰਨੇ ਹੀ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।